ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਧੰਨ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿਨਾਂ ਦੇ ਆਗਮਨ ਗੁਰਪੁਰਬ ਨੂੰ ਮਨਾਉਂਦੇ ਹੋਏ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਛਤਰ ਛਾਇਆ ਦੇ ਹੇਠ ਤੇ ਪੰਜ ਪਿਆਰੇ ਸਚਿਆਰਿਆਂ ਦੀ ਯੋਗ ਅਗਵਾਈ ਦੇ ਵਿੱਚ ਜੋ ਨਗਰ ਕੀਰਤਨ ਰੂਪ ਦੇ ਵਿੱਚ ਆਪ ਸਰਬੱਤ ਸੰਗਤਾਂ ਸ਼ਮੂਲੀਅਤ ਕਰ ਰਹੇ ਹੋ, ਪੰਜ ਕੁ ਮਿੰਟਾਂ ਦੇ ਵਿੱਚ ਹੀ ਦਾਸ ਸਮਾਪਤੀ ਕਰੇਗਾ। ਤੇ ਕੁਝ ਦਿਨ ਪਹਿਲਾਂ ਕੁਝ ਗੁਰਮੁਖਾਂ ਨੇ ਨਾ ਦਾਸ ਨੂੰ ਇਹ ਪ੍ਰਸ਼ਨ ਕੀਤਾ ਸੀ ਕਿ ਗਿਆਨੀ ਜੀ, ਜੋ ਦੁਸ਼ਟ ਦਮਨ ਸਤਿਗੁਰੂ ਸਾਹਿਬ ਜੀ ਦਾ ਨਾਮ ਪਿਆ, ਇਹ ਕਿੱਥੋਂ ਪਿਆ? ਕਿਉਂ ਮਹਾਰਾਜ ਸਾਹਿਬ ਜੀਆਂ ਨੂੰ ਦੁਸ਼ਟ ਦਮਨ? ਜਦੋਂ ਮਹਾਰਾਜ ਸਾਹਿਬ ਦੇ ਪਿਛਲੇ ਜਨਮ ਦੀ ਅਸੀਂ ਕਥਾ ਪੜ੍ਹਦੇ ਹਾਂ, ਜੋ ਬਚਿੱਤਰ ਨਾਟਕ ਦੇ ਵਿੱਚ ਕਲਗੀਧਰ ਸਾਹਿਬ ਪਾਤਸ਼ਾਹ ਨੇ ਆਪ ਲਿਖੀ ਹੈ, ਉਹਨਾਂ ਗੁਰਮੁਖਾਂ ਦੇ ਪ੍ਰਸ਼ਨਾਂ ਨੂੰ ਵੇਖ ਕੇ ਅਸੀਂ ਫਿਰ ਗੁਰਮੁਖ ਪਿਆਰਿਆਂ ਦੇ ਨਾਲ ਵਿਚਾਰ ਗੋਸ਼ਟ ਕੀਤੀ ਤੇ ਗ੍ਰੰਥਾਂ ਦੇ ਵਿੱਚ ਜੋ ਪੁਰਾਤਨ ਹਸਤਲਿਖਤ ਪੋਥੀਆਂ ਨੇ, ਉਹਨਾਂ ਦੇ ਵਿੱਚੋਂ ਜੋ ਸਾਨੂੰ ਸਤਿਗੁਰੂ ਜੀ ਨੇ ਤਰਸ ਕਰਕੇ ਕਿਣਕਾ ਕੋ ਬਖਸ਼ਿਆ। ਸਾਧ ਸੰਗਤ ਜੀ, ਇੱਕ ਭਾਰਤ ਦਾ ਇਲਾਕਾ ਹੈ ਕੱਛ, ਕਾਠੀਆਵਾੜ, ਕਾਲਾਵਾੜ, ਗੁਜਰਾਤ ਆਦਿ। ਇਸ ਇਲਾਕੇ ਵਿੱਚ ਇੱਕ ਬੜਾ ਪ੍ਰਸਿੱਧ ਸੂਰਮਾ ਪੈਦਾ ਹੋਇਆ ਸੀ, ਜਿਹਨੇ ਜ਼ੁਲਮ ਦੇ ਵਿਰੁੱਧ, ਜ਼ਬਰ ਦੇ ਵਿਰੁੱਧ ਵਿਰੁੱਧ ਚੜ੍ਹਦੀ ਕਲਾ ਦੇ ਨਾਲ ਡਟ ਕੇ ਮੁਕਾਬਲਾ ਕੀਤਾ ਤੇ ਉਸ ਕੱਛ, ਕਾਠੀਆਵਾੜ, ਕਾਲਾਵਾੜ, ਗੁਜਰਾਤ ਦੇ ਇਲਾਕੇ ਦੇ ਲੋਕਾਂ ਨੇ ਉਹਨੂੰ ਖਿਤਾਬ ਦਿੱਤਾ, ਉਹਦਾ ਨਾਮ ਰੱਖਿਆ ਵਾਸਲ ਰਾਏ, ਵਸਲ ਰਾਏ। ਤੇ ਉਹ ਵਸਲ ਰਾਏ ਨੇ ਇੰਨੇ ਕੁ ਪਰਉਪਕਾਰ ਕੀਤੇ, ਇੰਨੀ ਕੁ ਉਹਨੇ ਲੋਕਾਂ ਦੀ, ਲਾਚਾਰ ਬੇਵਸਾਂ ਦੀ ਸਹਾਇਤਾ ਮਦਦ ਕੀਤੀ, ਉਸ ਨੂੰ ਸਮਾਂ ਪਾ ਕੇ ਵਾਸਲਾ ਪ੍ਰਭੂ ਦਾ ਨਾਮ ਮਿਲਿਆ, ਵਾਸਲਾ ਪ੍ਰਭੂ। ਤੇ ਗੁਜਰਾਤ ਦੇ ਇਲਾਕੇ ਵਿੱਚ ਅੱਜ ਵੀ ਖੁਦਾਈ ਕਰੀਏ ਨਾ, ਤੇ ਵਾਸਲਾ ਪ੍ਰਭੂ ਦੀਆਂ ਮੂਰਤਾਂ ਨਿਕਲਦੀਆਂ ਨੇ। ਤੇ ਇਸ ਵਾਸਲਾ ਪ੍ਰਭੂ ਨੇ ਭਗਵਤੀ ਦੇ ਨਾਲ, ਚੰਡੀ ਦੇ ਨਾਲ ਦੁਸ਼ਟਾਂ ਦਾ ਸੰਘਾਰ ਕਰਦਿਆਂ ਕਰਦਿਆਂ ਧਰਮ ਦਾ ਐਸਾ ਪ੍ਰਚਾਰ ਕੀਤਾ ਕਿ ਇਸ ਵਾਸਲਾ ਪ੍ਰਭੂ ਨੂੰ ਦੁਸ਼ਟ ਦਮਨ ਦਾ ਖਿਤਾਬ ਦਿੱਤਾ ਗਿਆ। ਦੁਸ਼ਟ ਦਮਨ ਦੇ ਪਰਉਪਕਾਰਾਂ ਨੂੰ ਵੇਖ ਕੇ ਉਹ ਜਿਹੜਾ ਪਾਲਾਵਾੜ, ਕਾਠੀਆਵਾੜ ਆਦਿ ਇਲਾਕਾ ਸੀ ਨਾ, ਉਹਨਾਂ ਨੇ ਬੜੀ ਮਨੌਤ ਕੀਤੀ, ਬੜੀ ਬੰਦਗੀ ਵਾਲਾ ਇਹ ਗੁਰਮੁਖ ਹੋਇਆ। ਅੱਗੋਂ ਇਹਦੇ ਘਰ ਇੱਕ ਪੁੱਤਰ ਪੈਦਾ ਹੋਇਆ ਜਿਹਦਾ ਨਾਮ ਸੀ ਸਾਧ ਸੰਗਤ ਵਿਜੈ ਰਾਏ। ਵਿਜੈ ਰਾਏ ਨੂੰ ਆਪਣਾ ਰਾਜ ਭਾਗ ਸੌਂਪ ਕੇ ਇਹ ਦੁਸ਼ਟ ਦਮਨ ਸ਼੍ਰੀ ਹੇਮਕੁੰਟ ਸਾਹਿਬ ਦੀ ਜਿਹੜੀ ਪਵਿੱਤਰ ਉਹ ਧਰਤੀ ਹੈ, ਜਿਹਦੀ ਖੋਜ ਹੁਮਾਯੂੰ ਰਹਿਣ ਦੇ ਰਹਿਣ ਵਾਲੇ ਭਾਈ ਮੋਹਨ ਸਿੰਘ ਹਵਲਦਾਰ ਨੇ ਕੀਤੀ ਸੀ ਸਤਿਗੁਰੂ ਦੀ ਕਿਰਪਾ ਨਾਲ। ਫਿਰ ਉੱਥੇ ਮਹਾਰਾਜ ਸਾਹਿਬ ਪਾਤਸ਼ਾਹ ਨੇ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਭਗਤੀ ਕੀਤੀ। ਜਦੋਂ ਅਸੀਂ ਪੁਰਾਤਨ ਪੋਥੀਆਂ ਨੂੰ ਪੜਚੋਲਦੇ ਹਾਂ ਤੇ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਤੇ ਸਪਤ ਸ੍ਰਿੰਗ ਤਹ ਨਾਮ ਕਹਾਵਾ, ਪੰਜ ਰਾਜ ਜਹ ਜੋਗ ਕਮਾਵਾ। ਤੇ ਅਸੀਂ ਪੋਥੀਆਂ ਵਿੱਚ ਪੜ੍ਹਿਆ ਹੈ ਕਿ ਦੋ ਨਦੀਆਂ ਨੇ, ਇੱਕ ਅਲਕਨੰਦਾ ਗੰਗਾ ਤੇ ਦੂਜੀ ਹੈ ਭੋਟੀ ਅਲਕਨੰਦਾ ਗੰਗਾ। ਇਹ ਦੋ ਨਦੀਆਂ ਦਾ ਜਿੱਥੇ ਸੰਗਮ ਹੁੰਦਾ, ਜਿੱਥੇ ਆਪਸ ਵਿੱਚ ਇਹ ਜੁੜਦੀਆਂ ਨੇ ਨਾ, ਜਿੱਥੇ ਇਹਨਾਂ ਦੋਹਾਂ ਨਦੀਆਂ ਦਾ ਆਪਸ ਵਿੱਚ ਸੁਮੇਲ ਹੁੰਦਾ ਹੈ, ਸਾਧ ਸੰਗਤ ਜੀ, ਉੱਥੋਂ ਤਿੰਨ ਕੁ ਮੀਲ ਸੱਜੇ ਪਾਸੇ ਇੱਕ ਤਲਾਬ ਹੈ ਜਿਹਨੂੰ ਲੋਹਪਾਲ ਜਾਂ ਲੋਕਪਾਲ ਕਹਿੰਦੇ ਆ। ਉਹਦਾ ਸਵੱਛ ਨਿਰਮਲ ਜਲ ਹੈ। ਉਹ ਲੋਹਪਾਲ ਤਲਾਬ ਤੋਂ ਡੇਢ ਕੁ ਮੀਲ ਲਹਿੰਦੇ ਪਾਸੇ ਇੱਕ ਗਾਰ ਹੈ, ਇੱਕ ਕੰਦਰਾ ਹੈ, ਇੱਕ ਗੁਫਾ ਹੈ, ਜਿਹਦੇ ਵਿੱਚ ਸਿੱਲ ਤੇ ਬੈਠ ਕੇ ਦੁਸ਼ਟ ਦਮਨ ਦੇ ਰੂਪ ਵਿੱਚ ਪਾਤਸ਼ਾਹ ਨੇ ਬਹੁਤ ਉਗਰ ਤਪ ਕੀਤਾ ਸੀ। ਤੋ ਇੰਨਾ ਕੁ ਤਪ ਕੀਤਾ ਕਿ ਇੰਦਰ ਵਰਗਿਆਂ ਨੂੰ ਵੀ ਖਤਰਾ ਪੈ ਗਿਆ ਸੀ। ਤੇ ਇਤਿਹਾਸ ਵਿੱਚ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਹੋਰ ਵਿਦਵਾਨ ਗੁਰਮੁਖਾਂ ਨੇ ਜ਼ਿਕਰ ਕੀਤਾ ਹੈ। ਪਰ ਜਦੋਂ ਉਹਨੇ ਅਪਛਰਾ ਭੇਜੀਆਂ, ਬਸੰਤ ਰੁੱਤ ਨੂੰ ਹੁਕਮ ਦਿੱਤਾ, ਕਾਮਦੇਵ ਅਰਗੇ ਆਏ ਵੀ ਇਸ ਮਹਾਪੁਰਸ਼ ਤਪਸਵੀ ਦਾ ਜਿਹੜਾ ਤਪ ਹੈ ਇਹਨੂੰ ਭੰਗ ਕੀਤਾ ਜਾਵੇ।
ਤੇ ਉਸ ਵੇਲੇ ਉਸ ਗੁਰਮੁਖ ਨੇ, ਦੁਸ਼ਟ ਦਮਨ ਨੇ ਆਖਿਆ ਸੀ ਵੀ ਮੈਨੂੰ ਇਹ ਰਾਜ ਭਾਗ, ਇਹ ਨਾਟਕ ਚੇਟਕ, ਇਹ ਠੁਮਰੀਆਂ ਮੇਰੇ ਵਾਸਤੇ ਤੇ ਇਉਂ ਨੇ, ਜਾ ਕੇ ਇੰਦਰ ਨੂੰ ਕਹਿ ਦਿਓ ਵੀ ਕਿਸੇ ਤਰ੍ਹਾਂ ਦਾ ਕੋਈ ਸੋਗ ਗਮ ਨਾ ਕਰੇ, ਮੇਰੇ ਲਈ ਤੇ ਇਹ ਕਾਗ ਦੀ ਵਿਸ਼ਟਾ ਦੇ ਸਮਾਨ ਹੈ। ਇੰਨੀ ਬੰਦਗੀ ਦੇ ਬਾਵਜੂਦ ਇਧਰ ਕਲਗੀਧਰ ਸਾਹਿਬ ਪਾਤਸ਼ਾਹ ਦੇ ਸਤਿਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਉਗਰ ਤਪ, ਤਦੋਂ ਜਾ ਕੇ ਮਹਾਰਾਜ ਸਾਹਿਬ ਪਾਤਸ਼ਾਹ ਦਾ ਆਗਮਨ ਹੋਇਆ ਸੀ। ਤੇ ਸ਼੍ਰੀ ਮਾਨ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਬੜੇ ਪਿਆਰੇ ਬਚਨ ਲਿਖੇ ਕਲਗੀਧਰ ਸਾਹਿਬ ਦੀ ਸਿਫਤ ਅੰਦਰ ਕਿ ਗੁਰੂ ਦੀ ਜੇ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ ਜੈਸੇ ਦਸ਼ਮੇਸ਼ ਮਾਤਾ ਗੁਜਰੀ ਕੇ ਲਾਲ ਜੀ। ਵਾਰ ਪਰਵਾਰ ਸਾਰਾ ਪੰਥ ਲੇਖੇ ਲਾ ਦਿੱਤਾ, ਸਿੱਖ ਪੰਥ ਉਤੋਂ ਕੁਰਬਾਨ ਬਾਲ ਬਾਲ ਜੀ। ਅੰਮ੍ਰਿਤ ਦਾ ਸੋਮਾ ਹੋਵੇ ਤਪਦਿਆਂ ਨੂੰ ਠਾਰ ਦੇਵੇ, ਸੰਤਾਂ ਦਾ ਸਹਾਈ ਤੇ ਪਿਆਰਿਆਂ ਦੀ ਢਾਲ ਜੀ। ਸਾਰੀ ਰਾਤ ਪਹਿਰਾ ਦੇਵੇ ਆਪ ਚੌਂਕੀਦਾਰ ਹੋ ਕੇ, ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਨਿਕਾਲ ਜੀ। ਇੱਕ ਵਿਦਵਾਨ ਲਿਖਦਾ ਹੈ ਪਾਤਸ਼ਾਹ ਦੀ ਸਿਫਤ ਦੇ ਅੰਦਰ ਕਿ ਨੈਣ ਤੋਂ ਨਸ਼ੀਲੇ ਮਸਤੀਲੇ ਤੋਂ ਜਾਦੂ ਭਰੇ, ਤਨਕ ਨਿਹਾਰ ਸਭ ਸੁਰਤ ਭੁਲਾਤ ਹੈ। ਪਲਕਨ ਕੇ ਤੀਰ ਕਰੇ ਬੈਂਕਨ ਫਕੀਰ ਸ਼ਾਹ, ਰੰਕਨ ਪੈ ਦਇਆ ਕਰ ਤਖਤ ਬਿਠਾਤ ਹੈ। ਏਕ ਹਾਥ ਮਾਲਾ ਔਰ ਦੂਸਰੇ ਪੈ ਤੇਗ ਸ਼ੋਭੈ, ਭਗਤੀ ਔਰ ਵੀਰਤਾ ਵੀ ਗਰਦਨ ਝੁਕਾਤ ਹੈ। ਫਤਿਹ ਝਾੜੇ ਆਂਗਨ ਔਰ ਲక్ష్ਮੀ ਦਬਾਏ ਪਗ, ਗੋਬਿੰਦ ਮਰਗਿੰਦ ਗੁਰੂ ਜੀਤੇ ਨਹੀਂ ਜਾਤ ਹੈ। ਮਰਗਿੰਦ ਨਾਮ ਸ਼ੇਰ ਦਾ ਹੁੰਦਾ ਹੈ। ਐਸੇ ਪਾਤਸ਼ਾਹ ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ ਤੇਰੀ ਵਡਿਆਈ ਵੱਡੀ, ਗੁਣਾ ਤੇਰਿਆਂ ਦਾ ਚੋਜੀ ਭੰਡਾਰ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਤੁਸਾਂ ਨੇ ਪਰਉਪਕਾਰ ਵੱਡਾ। ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਪੰਥ ਤੇ ਤੇਰਾ ਉਧਾਰ ਵੱਡਾ। ਕਵੀ ਸੰਤੋਖ ਸਿੰਘ ਸਾਹਿਬ ਜੀ ਨੂੰ ਪੜ੍ਹੋ ਤੇ ਉਹਨਾਂ ਨੇ ਤੇ ਬੜੇ ਪਿਆਰੇ ਬਚਨ ਲਿਖ ਦਿੱਤੇ। ਉਹਨਾਂ ਨੇ ਕਹਿ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਮਾਤ ਲੋਕ ਦੇ ਵਿੱਚ ਅਵਤਾਰ ਧਾਰ ਕੇ ਨਾ ਆਉਂਦੇ। ਅਵਤਾਰ ਦਾ ਜੋ ਲਫ਼ਜ਼ੀ ਅਰਥ ਹੈ ਨਾ, ਅਵਨੀ ਨਾਮ ਧਰਤੀ ਦਾ, ਤੇ ਜੋ ਅਵਨੀ ਧਰਤੀ ਨੂੰ ਤਾਰਨ ਵਾਸਤੇ ਆਵੇ ਸੋ ਅਵਤਾਰ ਹੈ। ਅਵਤਾਰ ਕਈ ਤਰ੍ਹਾਂ ਦੇ ਮੰਨੇ ਆ, ਇੱਥੇ ਵਿਦਵਾਨ ਗੁਰਮੁਖ ਜਨ ਗਿਆਨੀ ਜੀ ਬੈਠੇ ਨੇ ਤੇ ਇਸ ਪ੍ਰਕਾਰ ਆਪ ਜੀ ਕਥਾ ਦੇ ਵਿੱਚ ਤਿਨਾਂ ਪਾਸੋਂ ਸਰਵਣ ਕਰਦੇ ਰਹਿੰਦੇ ਹੋ।
ਕਵੀ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਕਲਗੀਧਰ ਸਾਹਿਬ ਦੀ ਸਿਫਤ ਦੇ ਵਿੱਚ ਇੱਕ ਬਚਨ ਉਚਾਰਿਆ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ। ਤੇ ਇਸੇ ਪ੍ਰਕਾਰ ਜੋ ਪਾਤਸ਼ਾਹ ਮਹਾਰਾਜੀਆਂ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾਸਤਾਨ ਗਾਥਾ ਜੋਗੀ ਸਾਹਿਬ ਜੀ ਨੇ ਲਿਖੀ ਹੈ, ਅੱਲਾ ਯਾਰ ਖਾਂ ਜੋਗੀ, ਉਹਨਾਂ ਨੇ ਵੀ ਇਹ ਬਚਨ ਕਹੇ ਹੈ ਕਿ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਿਹੜੀ ਸਿਫਤ ਹੈ ਨਾ, ਉਹ ਲਿਖੀ ਨਹੀਂ ਜਾ ਸਕਦੀ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਉਹ ਕਮ ਹੈ। ਜਿਵੇਂ ਭਗਤ ਕਬੀਰ ਸਾਹਿਬ ਦਾ ਸ਼ਲੋਕ ਹੈ ਨਾ ਵੀ ਕਬੀਰ ਸਾਤ ਸਮੁੰਦਰ ਮਸ ਕਰੋ ਕਲਮ ਕਰੋ ਬਨਰਾਏ, ਬਸੁਧਾ ਕਾਗਦ ਜੋ ਕਰੋ ਹਰ ਜਸ ਲਿਖਨ ਨਾ ਜਾਏ। ਕਲਗੀਧਰ ਸਾਹਿਬ ਦੀ ਸਿਫਤ ਲਿਖੀ ਥੋੜੀ ਜਾ ਸਕਦੀ ਹੈ। ਭਾਵੇਂ ਮਹਾਰਾਜ ਸਾਹਿਬ ਸਰੀਰਕ ਔਧ ਕਰਕੇ, ਉਮਰ ਕਰਕੇ ਬਹੁਤੇ ਲੰਬੇਰੀ ਉਮਰ ਨਹੀਂ ਮਹਾਰਾਜ ਨੇ ਭੋਗੀ, ਪਰ ਇੰਨੀ ਛੋਟੀ ਉਮਰ ਦੇ ਵਿੱਚ ਐਡੇ ਐਡੇ ਕਾਰਨਾਮੇ ਕਰ ਦਿੱਤੇ ਜਿਹੜੇ ਸਾਧ ਸੰਗਤ ਕਹਿਣ ਕਥਨ ਤੋਂ ਪਰੇ ਹੀ ਨੇ। ਕਲਗੀ ਵਾਲੇ ਪਾਤਸ਼ਾਹ ਦੇ ਤਾਈਂ ਅਸੀਂ ਇਹ ਬੇਨਤੀ ਕਰਿਆ ਕਰੀਏ, ਕਲਗੀ ਵਾਲਿਆ ਸਾਡੇ ਤੇ ਇੱਕ ਤਰਸ ਕਰ ਦੇ, ਮੇਰੇ ਸੱਧਰਾਂ ਦੇ ਬਾਗ ਬਗੀਚੇ ਨੂੰ ਇੱਕ ਫਲ ਅਨੋਖਾ ਲਾ ਜਾਵੀਂ, ਭੁੱਲ ਗਿਆ ਹਾਂ ਭੁੱਲਣ ਹਾਰ ਹਾਂ, ਐ ਪਰਮ ਪਿਤਾ ਸਮਝਾ ਜਾਵੀਂ, ਐ ਅਰਸ਼ੀ ਚੰਦਾ ਚੰਨਾ ਚਮਕ ਦਿਆ, ਘਰ ਮੇਰੇ ਫੇਰਾ ਪਾ ਜਾਵੀਂ, ਮੁੱਦਤਾਂ ਦੀ ਪੱਤਝੜ ਹੋ ਗਈ ਏ, ਆ ਫਿਰ ਬਹਾਰ ਬਣਾ ਜਾਵੀਂ। ਇਹ ਅਰਦਾਸ ਕਰੀਏ ਮਹਾਰਾਜ ਸਾਨੂੰ ਆਪ ਜੀ ਅੰਮ੍ਰਿਤ ਦੀ ਪਹੁਲ ਬਖਸ਼ੋ, ਸਾਡੇ ਤੇ ਤਰਸ ਕਰੋ, ਸਾਨੂੰ ਬਾਣੀ ਬਾਣੇ ਦੀ ਦਾਤ ਬਖਸ਼ੋ। ਤੇ ਇਹ ਅਰਦਾਸ ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਜਿਸ ਅੰਮ੍ਰਿਤ ਦੇ ਪਰਥਾਏ ਆਪ ਜੀ ਰੋਜ਼ ਬਚਨ ਪੜ੍ਹਦੇ ਹੋ ਨਾ ਵੀ ਸੁਰ ਨਰ ਮੁਨ ਜਨ ਅੰਮ੍ਰਿਤ ਖੋਜ ਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੋ ਕੀ ਸਤਿਗੁਰੂ ਸਾਹਿਬ ਦੀ ਮਹਿਮਾ ਕਥਨ ਕਰੀਏ। ਸੋ ਦਾਸ ਇੱਥੇ ਵਿਚਾਰਾਂ ਨੂੰ ਸੰਕੋਚਦਾ ਹੈ। ਸਮਾਂ ਜੋ ਸਹਿਜੇ ਸਹਿਜੇ ਅੱਗੇ ਵਧ ਰਿਹਾ, ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਗਰੀਬ ਨਵਾਜ ਪਾਤਸ਼ਾਹ ਜੀ ਸਭਨਾਂ ਨੂੰ ਤਰਸ ਕਰਕੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦਾਨ ਦੀਆਂ ਦਾਤਾਂ ਦੇ ਕੇ ਨਿਵਾਜਣ। ਸਤਿਗੁਰੂ ਮਹਾਰਾਜ ਸਾਹਿਬ ਜੀ ਸਭ ਦੇ ਉੱਪਰ ਦਇਆ ਮਿਹਰ ਕਿਰਪਾ ਕਰਨ। ਫਤਿਹ ਗੱਜ ਵੱਜ ਕੇ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਗਿਆਨੀ ਗੁਰਮੀਤ ਸਿੰਘ ਜੀ ਗਹਿਲ, ਜਿਨ੍ਹਾਂ ਨੇ ਬੜੀ ਹੀ ਵਿਦਵਤਾ ਭਰਪੂਰ ਅਨਮੋਲ ਬਚਨ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਹੈ। ਗਿਆਨੀ ਜੀ ਦਾ ਧੰਨਵਾਦ ਹੈ, ਜਿਨ੍ਹਾਂ ਸੰਗਤਾਂ ਨੇ ਇਸ ਪੜਾਅ ਤੇ ਆਪਣੀ ਮਾਇਆ ਨੂੰ ਸਫਲੇ ਬਣਾਇਆ ਹੈ, ਕਿਉਂਕਿ ਸਾਧ ਸੰਗਤ ਅੱਠ ਤਰੀਕ ਨੂੰ ਜੋ ਸਮਾਗਮ ਨੇ ਉਹਦੇ ਵਿੱਚ ਵੀ ਆਪ ਸੰਗਤਾਂ ਨੇ ਨਗਰ ਕੀਰਤਨ ਦੇ ਨਾਲ ਹੀ ਹਿੱਸਾ ਪਾਉਣਾ ਹੈ ਤਾਂ ਕਿ ਸਮਾਗਮ ਆਪਣਾ ਚੜ੍ਹਦੀ ਕਲਾ ਦੇ ਨਾਲ ਵਧੀਆ ਹੋ ਸਕੇ। ਸੋ ਉਹਨਾਂ ਦੇ ਨਾਮ ਇਸ ਪ੍ਰਕਾਰ ਨੇ: ਬੂਟਾ ਸਿੰਘ ਮਹਿਰਾ ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਭੋਲਾ ਸਿੰਘ ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਗੁਰਦੇਵ ਸਿੰਘ ਸੰਧੂ ਦੇ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਏ, ਮੋ ਸੋਹਣੀ ਸਿੰਘ ਸਨ of Surjit Singh ਦੋ ਸੌ ਰੁਪਏ, ਗੁਪਤ ਸੇਵਾ ਦੋ ਸੌ ਰੁਪਏ, ਨਛੱਤਰ ਸਿੰਘ ਗੱਡੀ ਵਾਲਾ ਸੌ ਰੁਪਏ, ਗੁਪਤ ਸੇਵਾ ਪੰਜਾਹ ਰੁਪਏ, ਰੂਪਾ ਮਹਿਰਾ ਸੌ ਰੁਪਏ, ਗੁਰ ਬਚਨ ਸਿੰਘ ਸੌ ਰੁਪਏ, ਸਰੂਪ ਸਿੰਘ ਸੌ ਰੁਪਏ, ਗੁਰਦੇਵ ਸਿੰਘ ਪਰਜਾਪਤ ਸੌ ਰੁਪਏ, ਬੂਟਾ ਸਿੰਘ ਸਨ of Mukand Singh ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਗੁਪਤ ਦਾਨ ਸੌ ਰੁਪਏ, ਗਗਨਦੀਪ ਸਿੰਘ ਸਿੱਧੂ ਪੰਜ ਸੌ ਰੁਪਏ, ਜਿੰਦਪ੍ਰੀਤ ਕੌਰ ਦੋ ਸੌ ਰੁਪਏ, ਗੁਪਤ ਦਾਨ ਦੋ ਸੌ ਰੁਪਏ, ਪਰਮਜੀਤ ਸਿੰਘ ਅਕਾਲੀ ਸੌ ਰੁਪਏ, ਬਹਾਦਰ ਸਿੰਘ ਪੰਜ ਸੌ ਰੁਪਏ, ਪਿਆਰਾ ਸਿੰਘ ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਗੁਪਤ ਸੇਵਾ ਪੰਜਾਹ ਰੁਪਏ, ਭਜਨ ਸਿੰਘ ਪੰਜ ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਗੁਪਤ ਸੇਵਾ ਪੰਜ ਸੌ ਰੁਪਏ, ਸਵਰਗਵਾਸੀ ਸਾਧੂ ਸਿੰਘ ਦੋ ਸੌ ਰੁਪਏ, ਸਵਰਗਵਾਸੀ ਪਛੌਰਾ ਸਿੰਘ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਏ, ਸੁਖਦੇਵ ਸਿੰਘ ਮੈਂਬਰ ਸੌ ਰੁਪਏ, ਰਣਜੀਤ ਸਿੰਘ ਦੋ ਸੌ ਰੁਪਏ, ਜਸਵੀਰ ਸਿੰਘ ਸੌ ਰੁਪਏ, ਜੀਤ ਸਿੰਘ ਗਿੱਲ ਸੌ ਰੁਪਏ, ਸਰਜੀਤ ਸਿੰਘ ਸੌ ਰੁਪਏ, ਗੁਪਤ ਸੇਵਾ ਪੰਜਾਹ ਰੁਪਏ, ਗੁਰਦੇਵ ਮਿਸਤਰੀ ਸੌ ਰੁਪਏ, ਬੰਤ ਸਿੰਘ ਸੌ ਰੁਪਏ, ਗੁਪਤ ਸੇਵਾ ਦੋ ਸੌ ਰੁਪਏ, ਗੁਪਤ ਸੇਵਾ ਪੰਜਾਹ ਰੁਪਏ, ਸੁਖਦੇਵ ਸਿੰਘ ਸੌ ਰੁਪਏ, ਬਲਵਿੰਦਰ ਸਿੰਘ ਸੌ ਰੁਪਏ, ਕੁਲਦੀਪ ਸਿੰਘ ਸੌ ਰੁਪਏ, ਗੁਰਦੇਵ ਸਿੰਘ ਰੰਧਾਵਾ ਦੋ ਸੌ ਰੁਪਏ, ਰਾਜਦੀਪ ਸਿੰਘ ਸੌ ਰੁਪਏ, ਸਵਰਗਵਾਸੀ ਗੁਰਦੇਵ ਸਿੰਘ ਦੇ ਪਰਿਵਾਰ ਵੱਲੋਂ ਸੌ ਰੁਪਏ, ਦਰਸ਼ਨ ਸਿੰਘ ਸਨ ਔਰ ਸਵਰਗਵਾਸੀ ਕਪੂਰਾ ਸਿੰਘ ਪੰਜ ਸੌ ਰੁਪਏ, ਅਜੈਬ ਸਿੰਘ ਸਨ ਮੇਜਰ ਸਿੰਘ ਪੰਜ ਸੌ ਰੁਪਏ, ਸ਼ੇਰ ਸਿੰਘ ਸੌ ਰੁਪਏ, ਸੁਰਜੀਤ ਸਿੰਘ ਗ੍ਰੰਥੀ ਸੌ ਰੁਪਏ, ਬੰਤ ਸਿੰਘ ਸਨ ਔਰ ਧੰਨਾ ਸਿੰਘ ਪੰਜ ਸੌ ਰੁਪਏ, ਕਰਮਜੀਤ ਸਿੰਘ ਹੈਪੀ ਪੰਜ ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਜੈ ਸਿੰਘ ਦੇ ਪਰਿਵਾਰ ਵੱਲੋਂ ਦੋ ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਬੰਤ ਸਿੰਘ ਕਾਮਰੇਡ ਪਰਿਵਾਰ ਵੱਲੋਂ ਪੰਜ ਸੌ ਰੁਪਏ, ਜਲੌਰ ਸਿੰਘ ਸੌ ਰੁਪਏ, ਗਿਆਨੀ ਦਰਸ਼ਨ ਸਿੰਘ ਮਿਸਤਰੀ ਸੌ ਰੁਪਏ, ਚਮਕੌਰ ਸਿੰਘ ਮਿਸਤਰੀ ਸੌ ਰੁਪਏ, ਗੁਰਮੀਤ ਸਿੰਘ ਸੌ ਰੁਪਏ, ਸੁਰਜੀਤ ਸਿੰਘ ਪ੍ਰਧਾਨ ਪੰਜ ਸੌ ਰੁਪਏ, ਬਿੱਲੂ ਗਿੱਲ ਸੌ ਰੁਪਏ, ਬਸੰਤ ਸਿੰਘ ਸੌ ਰੁਪਏ, ਮੁਕੰਦ ਰਾਜਾ ਪੰਜਾਹ ਰੁਪਏ, ਦਰਸ਼ਨ ਸਿੰਘ ਮਾਸ਼ੀਕੇ ਵਾਲੇ ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਮੋਹਨ ਸਿੰਘ ਮਿਸਤਰੀ ਸੌ ਰੁਪਏ, ਨਾਇਬ ਸਿੰਘ ਸੌ ਰੁਪਏ, ਗੁਪਤ ਸੇਵਾ ਪੰਜ ਸੌ ਰੁਪਏ, ਨਛੱਤਰ ਸਿੰਘ ਡੋਰ ਸੌ ਰੁਪਏ, ਦਰਸ਼ਨ ਪਟਵਾਰੀ ਸੌ ਰੁਪਏ। ਸਤਿਗੁਰੂ ਸਾਹਿਬ ਕਿਰਪਾ ਕਰਨ, ਮਾਇਆ ਸਫਲੀ ਬਣਾਉਣ, ਖਜ਼ਾਨੇ ਭੰਡਾਰੇ ਭਰਪੂਰ ਕਰਨ। ਆਓ ਇਸ ਪੜਾਅ ਦੀ ਇੱਥੇ ਸਮਾਪਤੀ ਹੈ। ਹੁਣ ਅੱਗੇ ਸੰਗਤਾਂ ਨਗਰ ਕੀਰਤਨ ਦੀ ਰਵਾਨਗੀ ਹੋਵੇਗੀ। ਸਾਰਿਆਂ ਨੇ ਅਦਬ ਸਤਿਕਾਰ ਸਹਿਤ ਜਾਪ ਕਰਦੇ ਨਾਲ ਚੱਲਣਾ ਹੈ। ਬੋਲੇ ਸੋ ਨਿਹਾਲ। ਨੌਜਵਾਨਾਂ ਵੱਲੋਂ ਭਾਈ ਇੱਕ ਬੇਨਤੀ ਸੀ ਕਿ ਮਾਈਆਂ ਜੋ ਕੀਰਤਨ ਵਾਲੀ ਟਰਾਲੀ ਦੇ ਅੱਗੇ ਅੱਗੇ ਤੁਰਦੀਆਂ ਨੇ, ਉਹ ਭਾਈ ਜੇ ਪਿੱਛੇ ਚੱਲੋ ਤਾਂ ਬੜਾ ਵਧੀਆ ਹੈ। ਜੇ ਪਾਲਕੀ ਦੇ ਤੁਸੀਂ ਪਿੱਛੇ ਚੱਲਣਾ ਹੈ ਤੇ ਰਬੜ ਸਤਿਕਾਰ ਸਹਿਤ ਸਾਰਿਆਂ ਨੇ ਧਿਆਨ ਨਾਲ, ਸਾਵਧਾਨੀ ਦੇ ਨਾਲ ਭਾਈ ਚੱਲਣਾ। ਯਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।